ਦੇ ਲਓ ਬਈ, ਲਾਇਆ ਸਾਲੀਆਂ ਨੇ ਨਾਕਾ ਤੇ ਰਿਬਨ ਕੱਟ ਹੋਣ ਲੱਗਿਆ।
ਹੋ ਜਾ ਬੈਕ ਹੋ ਪੁੱਤ, ਬੈਕ ਹੋ, ਚਲੋ ਬੈਕ ਹੋ, ਪਿੱਛੇ ਲੰਘ ਜਾ, ਹੋਰ ਪਿੱਛੇ ਪਿੱਛੇ।
ਹੁਣ ਤਾਂ ਹੀ ਕਹਿੰਦੇ ਤੇ ਬਰਾਬਰ ਆ ਜਾਓ ਇਹਦੇ।
ਓਏ ਖਿੱਚੋ ਖਿੱਚੋ ਇਹਨੂੰ।
ਹੋਰ ਹੋਰ ਪਿੱਛੇ।
ਉਹ ਟਾਈਟ ਕਰ ਲਓ ਇਹਦੇ ਯਾਰ।
ਲੰਘਣ ਨਹੀਂ ਦਿੰਦੇ, ਲੰਘਣ ਨਹੀਂ ਦਿੰਦੇ। ਹੋ ਜਾਓ ਪਿੱਛੇ ਪੁੱਤ, ਪਿੱਛੇ ਨੂੰ ਹੋ ਜਾਓ। ਹੋ ਜਾਓ, ਹੋ ਜਾਓ, ਹੋ ਜਾਓ, ਹੋ ਜਾਓ, ਹੋ ਜਾਓ।
ਇਹ ਤਾਂ ਕਹਿੰਦੇ ਰੱਖਣਾ
ਬੈਕ ਪੁੱਤ, ਬੈਕ।
ਖਿੱਚੋ ਖਿੱਚੋ।
ਅਸੀਂ ਆਪਣੀ ਸਪੋਰਟ ਰੱਖੀ ਵੀ ਹੈ, ਇਹ ਸਾਨੂੰ ਲੋੜ ਹੈ।
ਠੀਕ ਹੈ, ਕੋਈ ਨਹੀਂ, ਕੋਈ ਨਹੀਂ, ਖੜਾ ਰਹਿਣ ਦੇ।
ਉਹ ਫੜ ਲੈ ਰੱਸੀ ਹੁਣ, ਫੜ ਲੈ ਇਹਨੂੰ।
ਕਾਤੇ ਬਾਈ? ਨਹੀਂ ਆ ਨਹੀਂ ਚੱਕਣਾ ਅਸੀਂ, ਸੱਤਰ ਹਜ਼ਾਰ ਲਾਇਆ।
ਛੱਡੋ ਛੱਡੋ ਛੱਡੋ, ਇਹ ਤਾਂ ਫੜ ਲਓ, ਫੜ ਲਓ, ਇਹ ਤਾਂ ਫੜ ਕੇ ਰੱਖੋ, ਟਾਈਟ ਰੱਖੋ ਫੜ ਕੇ।
ਉਹ ਟਾਈਟ ਫੜ ਕੇ ਰੱਖੋ ਮਾੜਾ ਜਿਹਾ। ਫੜ ਲੈ ਰੀਵਨ ਜਾ ਕੇ ਉੱਧਰ। ਇੱਕ ਵੱਜ ਗਿਆ, ਇੱਕ ਵੱਜ ਗਿਆ। ਹਾਂ, ਜੇ ਟਾਈਮ ਦੇਖਿਆ ਘਰ ਜਾ ਕੇ ਭੱਜ ਜੇ, ਘਰ ਜਾ ਕੇ ਟਾਈਮ ਦੇਖ ਕੇ ਛੱਡ ਦੇ।
ਇੱਧਰ ਦੇਖੋ ਜੀ, ਇੱਧਰ ਦੇਖੋ ਸਾਹਮਣੇ ਸਾਰੇ। ਵੇਟ, ਇੱਧਰ ਰਹੋ, ਇੱਧਰ ਦੇਖੋ, ਵੇਟ ਕਰਿਓ। ਹਾਂਜੀ, ਸਾਹਮਣੇ ਵੇਟ, ਵੇਟ, ਇੱਧਰ ਰਹੋ।
ਇਹਨੂੰ ਨਾ ਤਾਂ ਫੜ, ਤੂੰ ਵਿੱਚ ਖੜ ਜਾ ਯਾਰ ਜਾ ਕੇ। ਆ ਜੂੜਾ ਜਿਹਾ ਰੱਖ।
ਇੱਧਰ ਦੇਖਿਓ, ਦੇਖਿਓ ਸਾਹਮਣੇ ਆ ਰੀਬਨ ਮਾੜਾ। ਇੱਥੇ ਦੇਖੋ ਸਾਹਮਣੇ, ਇੱਥੇ ਦੇਖਿਓ ਜੀ।
ਉਹ ਟਾਈਟ ਰੱਖੋ ਰੀਵਨ।
ਤੰਨੂ ਹੋਣੀ ਸੇਫਟੀ ਹੈ ਕਿ ਨਹੀਂ?
ਟਾਈਟ ਰੱਖ ਇਹਨੂੰ। ਥੱਕ ਇਹਨੂੰ ਭੇਜਾਂ।
ਕੋਈ ਗੱਲ ਵੀ ਨਹੀਂ ਕਰਨੀ।
ਬਾਲ ਦੇ ਕੇ ਦੱਸ ਰਹੇ।
ਹੋ ਬੱਲੇ ਬੱਲੇ ਕੇ ਸਾਲੀਆਂ ਨੇ ਨਾਕਾ ਲਾਇਆ ਏ, ਬੱਲੇ ਬੱਲੇ ਕੇ ਸਾਲੀਆਂ ਨੇ ਨਾਕਾ ਲਾਇਆ ਏ, ਸ਼ਾਬਾਸ਼ ਸ਼ਾਬਾਸ਼ ਕੇ ਸਾਲੀਆਂ ਨੇ ਨਾਕਾ ਲਾਇਆ ਏ, ਬੱਲੇ ਬੱਲੇ ਕੇ ਸਾਲੀਆਂ ਨੇ ਨਾਕਾ ਲਾਇਆ ਏ, ਵੀਰੇ ਬਚ ਕੇ ਗੇਟ ਤੇ ਤਾਂ ਵੀ ਸਾਲੀਆਂ ਨੇ ਨਾਕਾ ਲਾਇਆ ਏ, ਵੀਰੇ ਬਚ ਕੇ ਗੇਟ ਤੇ ਤਾਂ ਵੀ ਸਾਲੀਆਂ ਨੇ ਨਾਕਾ ਲਾਇਆ ਏ, ਵੀਰੇ ਬਚ ਕੇ ਗੇਟ ਤੇ ਤਾਂ ਵੀ ਸਾਲੀਆਂ ਨੇ ਨਾਕਾ ਲਾਇਆ ਏ। ਸੋਨੇ ਦੀ ਏ ਥਾਲੀਏ ਨੀ ਚਾਂਦੀ ਦੀ ਏ ਥਾਲੀਏ, ਹੋ ਸੋਨੇ ਦੀ ਏ ਥਾਲੀਏ ਨੀ ਚਾਂਦੀ ਦੀ ਏ ਥਾਲੀ, ਹੋ ਰੀਬਨ ਕੇ ਦੇ ਮੇਰੇ ਵੀਰੇ ਦੀ ਏ ਸਾਲੀਏ, ਰੀਬਨ ਕੇ ਦੇ ਮੇਰੇ ਵੀਰੇ ਦੀ ਏ ਸਾਲੀਏ, ਰੀਬਨ ਕੇ ਦੇ ਮੇਰੇ ਵੀਰੇ ਦੀ ਏ ਸਾਲੀਏ, ਰੀਬਨ ਕੇ ਦੇ ਮੇਰੇ ਵੀਰੇ ਦੀ ਏ ਸਾਲੀਏ। ਆਇਆ ਲਾੜੀਏ ਨੀ ਤੇਰਾ ਸੇਰਿਆਂ ਵਾਲਾ, ਆਇਆ ਲਾੜੀਏ ਨੀ ਤੇਰਾ ਸੇਰਿਆਂ ਵਾਲਾ, ਉਹ ਰੁਕ ਜਾ।
ਉਹ ਰੁਕ ਜਾ, ਰੁਕ ਜਾ, ਸਕਰੀਨ ਬੰਦ ਕਰ ਲੈ ਯਾਰ।
ਪਹਿਲੇ ਬੁੱਕੇ ਦਵਾਓ।
ਬੁੱਕੇ ਦਵਾ ਦੇ ਪਹਿਲਾਂ ਯਾਰ, ਮਨਾ ਕਰ।
ਬੁੱਕੇ ਖੜ ਜਾਓ ਯਾਰ।
ਸਾਈਡ ਤੇ ਰੱਖੋ ਜੀ।
ਉਹਨੂੰ ਆਉਂਦੇ ਨਹੀਂ ਪੰਜਾਬੀ।
ਦੇਖੋ ਇੱਧਰ ਸਾਈਡ ਤੇ ਰੱਖੋ ਜੀ ਬੁੱਕੇ ਨੂੰ, ਸਾਈਡ ਤੇ ਰੱਖੋ ਜੀ ਮਾੜਾ ਜਿਹਾ। ਤੁਸੀਂ ਫੜ ਲਓ ਜੀ ਇਹਨੂੰ।
ਉਹ ਸੌਂ ਗਈ ਜੀ ਕੁੜੀ ਛੋਟੀ ਜੀ।
ਕੋਈ ਨਹੀਂ, ਕੋਈ ਨਹੀਂ, ਸਾਈਡ ਤੇ ਰੱਖੋ ਜੀ ਮਾੜਾ ਜਿਹਾ।
ਬੁੱਗੇ ਇੱਧਰ ਘੁੰਮੋ। ਹਾਂ, ਓਕੇ, ਦੇਖਿਓ ਇੱਧਰ।
ਮਾੜਾ ਕੁੜੀ ਦੇ ਪਿੱਛੇ ਰੱਖੋ।
ਵੀਰੇ, ਥੋੜਾ ਪਿੱਛੇ ਨੂੰ ਹੋ ਤੁਸੀਂ।
ਪਿੱਛੇ ਸਪੋਰਟ ਲਾਈ ਹੋਈ ਦਰਵਾਜ਼ੇ। ਦੇਖੋ ਇੱਧਰ ਕੁੜੀਆ, ਇੱਧਰ ਦੇਖੋ ਬੁੱਗੇ, ਸਾਰੇ ਤੁਸੀਂ ਇੱਧਰ ਦੇਖੋ। ਵੇਟ, ਇੱਧਰ ਰੁਕਿਓ। ਹਾਂਜੀ, ਵੇਟ ਕਰੋ। ਚੱਲ।
ਇੱਧਰ ਇੱਧਰ ਦੇਖਿਓ ਸਾਹਮਣੇ। ਠੀਕ ਹੈ ਜੀ।
ਕਰਾ, ਮੂੰਹ ਮਿੱਠਾ ਕਰਾ ਦੂੰ। ਬਰਫੀ ਖਵਾ ਦੇ, ਖਵਾ ਦੇ, ਖਵਾ ਦੇ, ਖਵਾ ਦੇ, ਖਵਾ ਦੇ। ਵੀਰੇ, ਤੁਸੀਂ ਖਿਲਵਾ ਦਿਓ।
ਤੁਸੀਂ ਪਿੱਛੇ ਰਹੋ ਜੀ।
ਫੋਟੋ ਖਿਚਵਾ ਲਓ, ਫੋਟੋ।
ਬਸ। ਹਾਂਜੀ, ਇੱਧਰ ਦੇਖੋ, ਤੁਸੀਂ ਦੇਖੋ ਨਾਲ ਜੀ ਇੱਧਰ।
ਨਾਲ ਨੂੰ ਹੋ ਜਾਓ ਵੀਰੇ, ਇੱਧਰ ਨੂੰ ਘੁਮਾ ਲਓ ਬੁੱਕੇ।
ਬੁੱਕੇ ਬੁੱਕੇ ਡਾਊਨ ਕਰਿਓ, ਪਿੱਛੇ ਕੁੜੀ ਦਾ ਫੇਸ ਅੱਗੇ ਆ ਜਾ ਬੁੱਕੇ, ਅੱਗੇ ਨੂੰ।
ਇੱਧਰ ਨੂੰ ਘੁੰਮੋ।
ਇੱਧਰ ਦੇਖੋ, ਤੁਸੀਂ ਦੇਖੋ ਜੀ।
ਨਾਲ ਹੋ ਘੁੰਮ ਜਾਓ ਇੱਧਰ ਨੂੰ।
ਉਹ ਤਾਂ ਬਰਫੀ ਖਾ ਰਹੀ ਹੈ, ਤੁਸੀਂ ਦੇਖੋ ਇੱਧਰ। ਦੇਖੋ ਜੀ, ਦੇਖੋ। ਵੇਟ, ਵੇਟ ਕਰੇ, ਵੇਟ।
ਇੱਧਰ ਦੇਖਿਓ।
ਇੱਧਰ ਦੇਖੋ ਜੀ ਵੀਰੇ ਵੱਲ।
ਵੀਰੇ, ਦੇਖਿਓ।
ਆ ਬੁੱਕੇ ਫੜਾ ਦਿਓ।
ਠੀਕ ਹੈ ਜੀ।
ਅਗਲੀ ਨੇ ਮੂੰਹ ਮਿੱਠਾ ਕਰਾਤਾ, ਜੋ ਮਰਜ਼ੀ ਹੈ।
ਹਾਂਜੀ, ਕਰਾਤਾ ਜੀ, ਕਰਾਤਾ। ਆਹ ਫੜੋ ਵੀਰੇ, ਬੁੱਕੇ ਫੜ ਲਓ।
ਉਹ ਕਹਿੰਦੀ ਜੀਜੇ ਨੂੰ ਸ਼ੂਗਰ ਨਾ ਹੋ ਜਾਵੇ।
ਸ਼ਗਨ ਵੀ ਅਸੀਂ ਸਾਲੀ ਨੂੰ ਪੁੱਛਣਾ ਵੀ ਕਿੰਨਾ ਲੈਣਾ, ਇਹਨੂੰ ਇਹਨੂੰ ਇਹ ਪੁੱਛਣਾ ਸੀ ਵੀ ਕਿੰਨਾ ਲੈਣਾ।
ਆਹ ਸਾਲੀਆਂ ਵੀ ਹੈਗੀਆਂ।
ਬੁੱਕੇ
ਬਸ ਵੀਹ ਤਾਂ ਗਿਆਰਾਂ ਹਜ਼ਾਰ ਕਹਿੰਦੇ।
ਬਰਫੀ ਚੱਕੀ ਵੀਰੇ। ਉਹ ਪਿੱਛੇ ਕੌਣ ਆ ਮੇਰੇ? ਅੱਧਾ ਘੰਟਾ ਬਿੰਦਾ ਬਰਫੀ ਚੱਕੀ ਵੀਰੇ, ਬਰਫੀ ਦਾ ਪੀਸ ਲਈ ਇੱਕ।
ਇੱਕ ਬਰਫੀ ਦਾ ਪੀਸ ਲੈ ਕੇ ਫੋਟੋ ਕਰਵਾਓ,
ਨੇੜੇ ਕਰ ਦੋ ਕੁੜੀ ਦਾ, ਫੋਟੋ ਕਰਾਈ। ਉਹ ਫੇਸ ਦਾ ਉੱਧਰ।
ਫੋਟੋ ਕਰਵਾ ਲਓ, ਫੋਟੋ ਫੋਟੋ।
ਖਾਈ ਨਾ ਬੇਟਾ, ਖਾਈ ਨਾ, ਖਾਈ ਨਾ। ਅੱਗੇ ਨੂੰ ਤਾਂ ਉਹਦੇ ਪਿੱਛੇ ਨੂੰ ਕਹਿੰਦੇ।
ਪਿੱਛੇ ਪੁੱਤ ਮਾੜਾ
ਫੋਟੋ ਕਰਾ ਲਓ।
ਹਾਂ, ਨਹੀਂ ਖਿਲਾਉਂਦੇ ਵੀਰੇ, ਨਹੀਂ ਖਿਲਾਉਂਦੇ।
ਮੂੰਹ ਕਲੋਜ਼ ਰੱਖੋ ਬਸ, ਕੋਈ ਗੱਲ ਨਹੀਂ। ਲਿਪਸ ਕਲੋਜ਼ ਰੱਖੋ, ਕਲੋਜ਼,
ਲਿਪ
ਮੂੰਹ ਬੰਦ।
ਮੂੰਹ ਬੰਦ ਕਰ ਲਓ। ਓਕੇ।
ਇੱਧਰ ਗੁੜੀਆ, ਇੱਧਰ ਦੇਖੋਗੇ ਤੂੰ ਵੀ।
ਅੰਗਰੇਜ਼ੀ ਬੋਲੋ, ਅੰਗਰੇਜ਼ੀ ਸਮਝ ਆਉਂਦੀ
ਅੱਛਾ,
ਅੱਛਾ, ਓਕੇ, ਬਸ ਹੁਣ ਤੁਸੀਂ ਕਰਾਓ।
ਉਰੇ ਦੀ ਨਹੀਂ ਹੈ।
ਇੱਧਰ ਇੱਕ ਮਿੰਟ, ਇੱਧਰ ਫੋਟੋ ਕਰਾਇਓ।
ਦੇਖਿਓ ਇੱਧਰ, ਇੱਕ ਮਿੰਟ, ਇੱਕ ਮਿੰਟ, ਇੱਧਰ ਦੇਖ ਵੀਰ। ਠੀਕ ਹੈ ਜੀ,
ਬੁਗੇ, ਹੁਣ ਤੁਸੀਂ ਕਰਾਇਓ, ਫੋਟੋ ਕਰਵਾ ਲਓ। ਹਾਂ ਹਾਂ, ਨੇੜੇ। ਹਾਂ ਬਿੰਦੇ, ਖਾਣੀ ਨਹੀਂ। ਅੱਗੇ ਨੂੰ ਅੱਗੇ, ਪਿੱਛੇ ਨੂੰ ਜਾ, ਅੱਗੇ ਨੂੰ ਜਾ।
ਗੁੜੀਆ ਪਿੱਛੇ ਹੋਇਆ ਪੁੱਤ ਮਾੜਾ ਜਿਹਾ, ਪਿੱਛੇ ਹੋ ਜਾ ਮਾੜਾ ਜਿਹਾ, ਹੋ ਜਾ ਪਿੱਛੇ ਨੂੰ।
ਤੁਸੀਂ ਪਿੱਛੇ ਜਾਓ ਬੇਟਾ, ਤੁਸੀਂ ਇੱਧਰ ਦੇਖੋ। ਹਾਂ, ਸਾਹਮਣੇ।
ਹਰਮਨ, ਪਿੱਛੇ ਨੂੰ ਹੋ ਜਾ।
ਵੇਟ ਵੇਟ, ਇੱਧਰ ਦੇਖੋ।
ਥੋੜਾ ਉੱਪਰ ਕਰਿਓ ਭਾਈ, ਦੇਖਿਓ ਇੱਧਰ।
ਠੀਕ ਹੈ ਜੀ, ਚਲੋ ਫੋਟੋ ਦੀ
ਠੀਕ ਹੈ ਜੀ।
ਹੋ ਗਿਆ।
ਠੀਕ ਹੈ, ਠੀਕ ਹੈ।
ਚਲੋ ਠੀਕ ਹੈ, ਜਾਉਣ ਲੱਗੇ ਵੀਰ, ਉੱਥੇ ਹੀ ਖੜੋ।
ਸਾਲੀ ਨੂੰ ਰੀਡਿੰਗ
ਵੀ ਸਾਲੀਆਂ ਉਹ ਆ ਵੀ ਸਾਲੀਆਂ, ਭੂਆ ਮਾਸੀ ਦੀਆਂ ਕੁੜੀਆਂ ਕਿਤੇ ਸਾਲੀਆਂ ਨਹੀਂ ਹੁੰਦੀਆਂ। ਗੱਲਾਂ ਦੇਖ ਲੈ ਕਿਹੜੀਆਂ ਕਰਦਾ ਬਾਈ। ਹਾਂ, ਇੱਕ ਲੱਖ ਗਿਆ, ਇੱਕ ਲੱਖ, ਇੱਕ ਲੱਖ ਕਹਿੰਦੀ ਆ, ਇੱਕ ਲੱਖ। ਇੱਕ ਲੱਖ, ਇੱਕ ਲੱਖ ਉਹਨੇ ਸ਼ੁਭ ਨੂੰ ਇੱਕ
ਵੀਰ ਸਾਹਮਣੇ ਹੋ ਜਾਓ।
ਬਿੰਦੇ, ਇੱਧਰ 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 ਫੋਟੋ ਕਰਾਇਓ ਵੀਰੇ।
ਥੋੜਾ ਇੱਧਰ ਨੂੰ। ਬੇਟਾ ਪਿੱਛੇ ਹੋ ਰੀਵਨ ਵਾਲਿਆ ਬੇਟਾ, ਗੁੜੀਆ।
ਵੀਰ
ਹੈਲੋ ਬੇਟਾ, ਥੋੜਾ ਪਿੱਛੇ ਹੋ ਜਾਓ।
ਬਾਈ ਪੁੱਤਾਂ ਵਰਗੀ ਆ।
ਹਾਂ, ਇੱਧਰ ਦੇਖੋ ਕੁੜੀਆ, ਇੱਧਰ।
ਦੇਖਦੀ
ਹੈਲੋ, ਫੋਟੋ ਕਰਨੀ ਆਪਾਂ ਫੋਟੋ।
ਜੀ, ਵੇਟ ਕਰਵਾਇਓ,
ਦੇਖੋ ਇੱਧਰ, ਦੇਖੋ ਦੇਖੋ ਇੱਧਰ। ਕਿੰਨੇ ਤੇਰੀ ਹੱਥ ਵੀਰੇ ਸਾਡੇ। ਵੇਟ ਬੱਚੇ, ਇੱਧਰ ਦੇਖੋ। ਅੱਛਾ ਅੱਛਾ, ਕਰ ਵੀਰੇ।
ਵੇਟ ਕਰਿਓ। ਇੱਧਰ ਦੇਖੀ ਵੀਰ। ਠੀਕ ਹੈ ਜੀ।
ਸਾਲੀ ਕਹਿੰਦੀ ਇੱਕ ਲੱਖ।
ਆ ਫੜ ਲੈ ਜੀ।
ਰਿੰਗ ਰਿੰਗ ਜਾ।
ਹੈਲੋ।
ਲੈ ਆ ਦੇਖੋ, ਕਹਿੰਦੀ ਇੱਕ ਲੱਖ। ਠੀਕ ਹੈ ਬਾਈ, ਤੂੰ ਇਹਨਾਂ ਨੂੰ ਲੋਟ ਕਰ ਲਿਆ ਹੁਣ। ਅੱਛਾ, ਫਿਰ ਕੁੜੀ ਲੈ ਜੂੰਗੀ ਮੈਂ।
ਵੀਰੇ, ਫੋਨ ਪਿੱਛੇ ਰੱਖੋ।
ਮੇਰਾ ਇਹਨਾਂ ਨਾ ਕਿ ਠੰਡੇ ਪਕੌੜੇ ਖਿਲਾ ਤੇ।
ਬਿੰਦਾ, ਸਾਹਮਣੇ ਆ ਜਾ। ਬਿੰਦਾ ਜੀ, ਵੀਰ, ਇੱਧਰ ਨੂੰ ਫੇਸ ਕਰ ਬੇਟਾ, ਪਿੱਛੇ ਹੋ ਜਾ।
ਆ ਜਾ, ਗਿਣਤੀ ਕਰ।
ਨਹੀਂ ਹਰਮਨ ਆਇਆ ਮੜ ਗੁੜੀਆ ਪੁੱਤ, ਪਿੱਛੇ ਨੂੰ ਹੋ ਜਾ, ਇੱਥੇ ਨੂੰ ਹੋ ਜਾ, ਪਿੱਛੇ ਨੂੰ। ਹਾਰ ਹਾਂ, ਇੱਧਰ ਹੋ ਜਾ।
ਸਾਲੀਆਂ।
ਵੀਰੇ, ਥੋੜਾ ਉਧਰ ਉਧਰ ਨੂੰ ਹੋ ਜਾਓ, ਹੋ ਜਾ, ਪਿੱਛੇ ਨੂੰ ਹੋਵੋ। ਕਰਿਓ ਵੀਰੇ, ਕਰਿਓ।
ਤਾਂ ਹੀ ਪਤਾ ਲੱਗੂ ਸਾਲੀ ਕਿੰਨੇ ਚੱਕਦੀ ਆ।
ਅਮਨ, ਹਾਂ।
ਐ ਨਹੀਂ ਬਟਨ ਲੱਗੀ, ਉਹ ਐ ਨਹੀਂ ਬਟਨ ਲੱਗੀ, ਮਿਰਚ ਖਿਲਾਉਂਦੀ ਤੀ ਜੀਜੇ ਨੂੰ ਜਾਣ ਕੇ ਅਗਲੇ।
ਇਹਦਾ ਡਾਲਰ ਜਰੇ ਗਿਣਨ ਲੱਗ ਜਾਂਦੀ ਹੈ।
ਇਕੱਤੀ ਸੌ ਤਾਂ ਕਰਦੇ ਨਹੀਂ। ਕਹਿ ਦੇ, ਕਹਿ ਦੇ।
ਉਹ ਇਕੱਤੀ ਕਰ ਦੋ। ਕਹਿੰਦੇ ਇਕੱਤੀ ਸੌ ਕਰ।
ਚੱਲ ਇਕੱਤੀ ਸੌ ਕਰ ਦੋ।
ਬੇਟਾ, ਪਿੱਛੇ ਹੋ ਜਾ।
ਹੋ ਗਿਆ, ਹੋ ਗਿਆ।
ਸ਼ਿਵਰਾਜ, ਫਲੈਸ਼ ਆ ਰਹੀ ਹੈ। ਸ਼ਿਵਰਾਜ, ਫਲੈਸ਼
ਹੋ ਗਿਆ। ਹਰਮਨ ਇੰਨਾ ਗਿਆ ਬਹੁਤ ਹੈ, ਸਬਰ ਚਾਹੀਦਾ।
ਉਹ ਰੀਬਨ ਚੱਕੋ ਜੀ ਉੱਪਰ ਪੂਰੇ ਮਾਨ ਸਤਿਕਾਰ ਨਾਲ।
ਉਹ ਰੀਵਨ ਕਿੱਥੇ ਗਿਆ?
ਅਮਨ
ਬੇਟਾ, ਪਿੱਛੇ ਰਹਿ, ਫੇਸ ਪਿੱਛੇ ਰੱਖੋ।
ਬਿੰਦੇ, ਕੈਂਚੀ
ਇੱਧਰ ਨੂੰ, ਇੱਧਰ ਨੂੰ ਫੇਸ ਕਰ ਲਓ ਸਾਰੇ ਜਣੇ, ਘੁੰਮ ਜਾਓ ਇੱਧਰ ਨੂੰ।
ਲਾਓ, ਕੈਂਚੀ ਲਗਾਓ। ਇੱਧਰ ਦੇਖੋ ਸਾਰੇ, ਦੇਖੋ ਇੱਧਰ।
ਦੇਖਿਓ,
ਹਾਂਜੀ, ਇੱਧਰ ਦੇਖੋ ਸਾਰੇ। ਵੇਟ, ਇੱਧਰ ਇੱਧਰ ਦੇਖੋ। ਕੱਢ ਦੋ ਵੀਰੇ।
ਇੱਕ ਮਿੰਟ, ਦੇਖਿਓ ਇੱਧਰ। ਕੱਟੋ ਰੀਵਨ।
ਕੱਟ ਦੋ ਜੀ, ਕੱਟ ਦੋ।
Flash, flash, flash. ਐਡੀ ਲੰਬੀ ਆ।
ਕੁੜੀਆਂ ਖੁਸ਼ ਹੋਊਗੀ।
ਉਹ ਸਾਡੇ ਵੀਰ ਦਾ ਵਿਆਹ ਸਾਨੂੰ ਗੋਡੇ ਗੋਡੇ ਚਾ, ਸਾਡੇ ਵੀਰ ਦਾ ਵਿਆਹ ਸਾਨੂੰ ਗੋਡੇ ਗੋਡੇ ਚਾ, ਸਾਡੇ ਵੀਰ ਦਾ ਵਿਆਹ ਸਾਨੂੰ ਗੋਡੇ ਗੋਡੇ ਚਾ, ਸਾਡੇ ਵੀਰ ਦਾ ਵਿਆਹ ਸਾਨੂੰ ਗੋਡੇ ਗੋਡੇ ਚਾ। ਅਸੀਂ ਸਾਰੇ ਜਾਵਾਂਗੇ ਗੁਲਾਬੀ ਫੁੱਲ ਕਿਸੇ ਤੋਂ ਮੰਗ ਲਿਆਵਾਂਗੇ, ਗੁਲਾਬੀ ਫੁੱਲ ਕਿਸੇ ਤੋਂ ਮੰਗ ਲਿਆਵਾਂਗੇ, ਗੁਲਾਬੀ ਫੁੱਲ ਕਿਸੇ ਤੋਂ ਮੰਗ ਲਿਆਵਾਂਗੇ, ਗੁਲਾਬੀ ਫੁੱਲ ਕਿਸੇ ਤੋਂ ਮੰਗ ਲਿਆਵਾਂਗੇ। ਓਏ ਲਾਲੀਏ ਨੀ ਤੇਰਾ ਤੇਰੇ ਆਵਾ, ਲਾਲੀਏ ਨੀ ਤੇਰਾ ਤੇਰੇ ਆਵਾ, ਲਾਲੀਏ ਨੀ ਤੇਰਾ ਤੇਰੇ ਆਵਾ, ਲਾਲੀਏ ਨੀ ਤੇਰਾ ਤੇਰੇ ਆਵਾ। ਤੈਨੂੰ ਵਿਆਹ।